ਸਤਿ ਸ਼੍ਰੀ ਅਕਾਲ, punjabi lok channel ਦੇ ਨਾਲ ਜੁੜੇ ਹੋਏ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਖਬਰ bhana sidhu ਦੇ ਨਾਲ ਜੁੜੀ ਹੋਈ ਹੈ ਤੇ ਇਸ ਵੇਲੇ ਅਸੀਂ malerkotla ਸਬ jail ਦੇ ਬਾਹਰ ਖੜੇ ਹਾਂ ਤੇ ਜਿੱਥੇ ਤਕਰੀਬਨ ਸਵੇਰੇ ਤੋਂ ਇਹ ਕਿਆਸ ਲਗਾਏ ਜਾ ਰਹੇ ਸੀ ਕਿ ਜਿਹੜਾ bhana sidhu ਹੈ ਕੀ jail ਦੇ ਵਿੱਚੋਂ ਰਿਹਾਅ ਹੋਵੇਗਾ ਜਾਂ ਨਹੀਂ, ਕਿਉਂਕਿ ਅ, ਪੰਜਾਬ ਪੁਲਿਸ ਜਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਤਕਰੀਬਨ ਜਦੋਂ ਧਰਨਾ ਲੱਗਿਆ ਗਿਆ ਸੀ ਤਾਂ ਇਹ ਗੱਲ ਆਖੀ ਗਈ ਸੀ ਕਿ ਅ, ਪ- ਜਿਹੜਾ bhana sidhu ਹੈ ਉਹ ਤਕਰੀਬਨ ਦਸ ਤਰੀਕ ਨੂੰ ਜਿਹੜਾ ਬਾਹਰ ਕੱਢ ਦਿੱਤਾ ਜਾਵੇਗਾ, ਪਰ ਹਲੇ ਵੀ ਇਸ ਗੱਲ ਦੇ ਉੱਤੇ ਜਿਹੜਾ ਸੱਸੋ ਪੰਜ ਬਣਿਆ ਹੋਇਆ ਹੈ ਕਿ bhana sidhu ਬਾਹਰ ਆਵੇਗਾ ਜਾਂ ਨਹੀਂ। ਤੇ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਤੇ ਹੋਰ ਜਥੇਬੰਦੀਆਂ ਦੇ ਵੱਲੋਂ ਵੀ ਇਹ ਕਿਹਾ ਗਿਆ ਹੈ ਕਿ ਜੇਕਰ bhana sidhu ਬਾਹਰ ਨਹੀਂ ਆਉਂਦਾ ਤਾਂ ਅ, ਇੱਕ ਵੱਡਾ ਸੰਘਰਸ਼ ਹੈ ਜਿਹੜਾ ਉਹ ਦੁਬਾਰਾ ਤੋਂ ਫੇਰ ਵਿੱਢਿਆ ਜਾਵੇਗਾ ਤੇ ਨੌਜਵਾਨਾਂ ਨੂੰ ਇਕੱਠੇ ਕਰਕੇ ਜਿਹੜਾ ਦੁਬਾਰਾ ਤੋਂ ਇਸ ਸੰਘਰਸ਼ ਨੂੰ ਇੱਕ ਵੱਡੇ ਲੈਵਲ ਤੇ ਉਲੀਕਿਆ ਜਾਵੇਗਾ। ਤੇ ਹੁਣ ਅ, ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਅ, ਕੀ ਸਰਕਾਰ ਜਿਹੜਾ ਦੁਬਾਰਾ ਉਹਨਾਂ ਨੂੰ ਜੁੜਨ ਦਾ ਮੌਕਾ, ਇਕੱਠੇ ਹੋਣ ਦਾ ਮੌਕਾ ਦੇਵੇਗੀ ਜਾਂ ਨਹੀਂ। ਇਸ ਗੱਲ ਦੇ ਉੱਤੇ ਵੀ ਅ, ਸਰਕਾਰ ਦੀਆਂ ਜਿਹੜੀਆਂ ਤਿੱਖੀਆਂ ਨਜ਼ਰਾਂ ਰਹਿਣਗੀਆਂ, ਕਿਉਂਕਿ ਪਹਿਲਾਂ ਵੀ ਜਿਹੜਾ ਅ, ਕਹਿ ਲਈਏ ਕਿ ਨੌਜਵਾਨਾਂ ਦੇ ਵੱਲੋਂ ਇੱਕ ਵੱਡਾ ਇਕੱਠ ਕਰਕੇ ਹੈ ਜਿਹੜਾ ਅ, ਉਹਨਾਂ ਨੂੰ ਧਰਨੇ ਦੇ ਰੂਪ ਵਿੱਚ ਤਬਦੀਲ ਕੀਤਾ ਗਿਆ ਸੀ ਤੇ ਜਗ੍ਹਾ ਜਗ੍ਹਾ ਦੇ ਉੱਤੇ ਜਿਹੜਾ ਅ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਅ, ਨਾਕੇਬੰਦੀ ਕੀਤੀ ਗਈ ਸੀ, ਬੈਰੀਅਰ ਲਗਾਏ ਗਏ ਸੀ, ਪਰ ਅ, ਜਿਹੜਾ ਧਰਨਾਕਾਰੀ ਸੀ ਉਹਨਾਂ ਦੇ ਵੱਲੋਂ ਉਹ ਨਾਕੇ ਤੋੜਦੇ ਹੋਏ ਜਿਹੜਾ ਸੰਗਰੂਰ ਕੋਠੀ ਦੇ ਅੱਗੇ ਪਹੁੰਚਣ ਦੇ ਵਿੱਚ ਅ, ਕਾਮਯਾਬ ਵੀ ਹੋ ਗਏ ਸੀ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕੀ bhana sidhu ਜਿਹੜਾ ਅ, ਉਹ ਰਿਹਾਅ ਹੋਵੇਗਾ ਜਾਂ ਨਹੀਂ ਹੋਵੇਗਾ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਸੀ ਅ, ਕਿ ਅ, ਜਿਹੜਾ bhana sidhu ਦੇ ਉੱਤੇ ਪਰਚੇ ਦਰਜ ਸੀ ਉਹਨਾਂ ਵਿੱਚੋਂ ਇੱਕ ਦੇ ਅ, ਇੱਕ ਜਿਹੜਾ ਪਰਚਾ ਰੱਦ ਕਰ ਦਿੱਤਾ ਗਿਆ ਸੀ, ਪਰ ਦੂਜੇ ਉੱਤੇ ਹਲੇ ਵੀ ਸੱਸੋ ਪੰਜ ਜਿਹੜਾ ਉਸੇ ਤਰ੍ਹਾਂ ਹੀ ਬਰਕਰਾਰ ਹੈ। ਤੇ ਦੂਸਰੀ ਗੱਲ ਅ, ਦੱਸ ਦਈਏ ਕਿ ਨੌਜਵਾਨਾਂ ਦੇ ਵਿੱਚ ਵੀ ਜਿਹੜਾ bhana sidhu ਆਉਣ ਬਾਹਰ ਆਉਣ ਦੇ ਲਈ ਹੈ ਜਿਹੜਾ ਅ, ਉਹਨਾਂ ਦੇ ਵਿੱਚ ਕਿਆਸ ਲਗਾਏ ਜਾ ਰਹੇ ਸੀ, ਪਰ ਹਲੇ ਵੀ ਇਸ ਗੱਲ ਦੇ ਉੱਤੇ ਸੱਸੋ ਪੰਜ ਬਰਕਰਾਰ ਹੈ। ਤੇ ਅ, bhana sidhu ਹੈ ਜਿਹੜਾ ਹੁਣ ਕੀ jail ਤੋਂ ਬਾਹਰ ਆਵੇਗਾ ਜਾਂ ਨਹੀਂ। ਹਾਲਾਂਕਿ ਕੁਝ ਅ, ਅ, ਪੁਲਿਸ ਪ੍ਰਸ਼ਾਸਨ ਦੇ ਅ, ਮੁਲਾਜ਼ਮਾਂ ਦੇ ਵੱਲੋਂ ਜਿਹੜਾ ਕੈਮਰੇ ਅੱਗੇ ਇਹ ਗੱਲ ਨਹੀਂ ਕਹੀ ਗਈ ਕਿ bhana sidhu ਜੀ ਦੀ ਰਿਹਾਈ ਹੈ ਜਿਹੜੀ ਉਹ ਤੈਅ ਹੈ ਜਾਂ ਨਹੀਂ, ਬਾਹਰ ਆਵੇਗਾ ਜਾਂ ਨਹੀਂ। ਹਾਲੇ ਵੀ ਇਸ ਦੇ ਉੱਤੇ ਸਾਡੀਆਂ ਤੇ ਤੁਹਾਡੀਆਂ ਸਾਰਿਆਂ ਦੀਆਂ ਨਜ਼ਰਾਂ ਉਸੇ ਤਰ੍ਹਾਂ ਹੀ ਟਿਕੀਆਂ ਰਹਿਣਗੀਆਂ। ਤੇ ਕੱਲ੍ਹ ਨੂੰ ਤਕਰੀਬਨ ਬਾਰਾਂ ਵਜੇ ਤੋਂ ਬਾਅਦ ਜਿੱਦਾਂ ਕਿ ਕਈ ਜਥੇਬੰਦੀਆਂ ਨੇ ਕਿਹਾ ਕਿ ਜੇਕਰ ਰਿਹਾਈ ਨਹੀਂ ਹੁੰਦੀ ਤਾਂ ਉਹਨਾਂ ਦੇ ਵੱਲੋਂ ਇੱਕ ਵੱਡਾ ਸੰਘਰਸ਼ ਜਿਹੜਾ ਵਿੱਢਿਆ ਜਾਵੇਗਾ। ਕੀ ਹੁਣ ਕੱਲ੍ਹ ਨੂੰ ਕੁਝ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਇਸ ਅ, ਵਿਸ਼ੇ ਦੇ ਉੱਤੇ ਪੱਖ ਆਉਂਦਾ ਹੈ ਜਾਂ ਨਹੀਂ, ਇਸ ਦੇ ਉੱਤੇ ਸਾਡੀਆਂ ਵੀ ਖਾਸ ਨਜ਼ਰਾਂ ਰਹਿਣਗੀਆਂ ਤੇ ਤੁਸੀਂ ਵੀ punjabi lok channel ਦੇ ਨਾਲ ਬਣੇ ਰਹੋ। ਅ, ਮੇਰੇ ਸਹਿਯੋਗੀ ਜਗਦੀਪ ਸਿੰਘ ਔਲਖ ਦੇ ਨਾਲ punjabi lok channel ਲਈ ਮੈਂ ਪ੍ਰਕਾਸ਼ ਸ਼ਰਮਾ।